तुम्हें क्या हुआ है? ਜੋਧਵੀਰ ਤਿੰਨ। ਬਾਤ ਆਪਣੇ ਵਰਗੀ ਲਾਈ ਉਹ ਲਾਲ ਲਾਲ ਜੀ।
ਹਮੇਸ਼ਾ ਤਾਰੇ ਬਾਤ ਮਿਲੇ, ਬਾਏ ਬਾਏ।
ਵਾਰੀ ਵਾਰੀ ਸਿਰ ਆਓ ਨਾ।
ਲਾਈਕ ਸਬਸਕ੍ਰਾਈਬ ਕਰਨਾ, ਗੁੱਜਰ ਨੂੰ ਕਰਨਾ, ਗੁੱਜਰ ਨੂੰ।
ਠੀਕ ਹੈ ਜੀ, ਬਾਏ ਬਾਏ। ਮਿੱਠੀ ਮਿੱਠੀ ਬਹੁਤ ਸੋਹਣੀ ਬਣਨ ਦੀ, ਬੋਡੀ ਸਟੈਪਸ ਟੂ ਬਹੁਤ ਵਧੀਆ ਬਣਦਾ ਹੈ। Hello guys, welcome back to my vlog. ਉਮੀਦ ਕਰਦਾ ਜੀ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਓਏ, ਪਹਿਲਾਂ ਤੁਸੀਂ ਆਹ ਸਾਡੀ ਬਬਲੀ ਨਾਲ ਮਿਲੋ। ਬੋਲੋ।
ਹੈਲੋ ਗਾਇਸ, ਤੇ ਮਾਮੂ ਡਿਊਟੀ ਤੇ ਤਾਂ ਅਮੂ ਰਾਜ।
<laughs> ਤੇ ਮੈਂ ਸਵੇਰ ਦਾ ਉੱਠ ਕੇ ਤੇ ਪ੍ਰਸ਼ਾਦਾ ਪਾਣੀ ਛਕ ਲਿਆ ਸੀ। ਭੈਣ ਨੇ ਰੋਟੀਆਂ ਬਣਾਈਆਂ ਸੀ ਆਲੂ ਵਾਲੀਆਂ, ਬਾਹਲੀਆਂ ਸਵਾਦ ਸੀ। ਤੇ ਮੈਂ ਬਣਾਉਣ ਲੱਗ ਪਿਆ ਵਲੌਗ। ਰਾਤੀ ਨੀਂਦ ਆ ਗਈ, ਵਲੌਗ ਦੀ ਐਡੀਟਿੰਗ ਨਹੀਂ ਹੋਈ, ਤੇ ਇਸ ਕਰਕੇ ਫਿਰ ਮੈਂ ਹੁਣ ਵਲੌਗ ਬਣਾਉਣ ਲੱਗ ਪਿਆ। ਉਹਦੇ ਕਰਕੇ ਥੋੜ੍ਹਾ ਮੈਂ ਲੇਟ ਹੋ ਗਿਆ। ਤੇ ਬਸ ਹੁਣ ਵਲੌਗ ਵੀ ਬਣ ਗਿਆ ਵਾ, ਨਹਾ ਧੋ ਵੀ ਲਿਆ ਤੇ ਰੋਟੀ ਵੀ ਖਾ ਲਈ ਹੈ ਤੇ ਇਹਦੇ ਨਾਲ ਆਪਾਂ ਖੇਡ ਮੱਲ ਵੀ ਲਿਆ ਵਾ। ਹੁਣ ਮੈਂ ਲੱਗਾ ਟਰਬਨ ਬੰਨ੍ਹਣ ਤੇ ਪੱਗ ਸਜਾ ਕੇ ਤੇ ਫਿਰ ਆਪਾਂ ਨਿਕਲਦੇ ਆਂ। ਥੋੜ੍ਹਾ ਜਿਹਾ ਮਾੜਾ ਜਿਹਾ ਆਪਾਂ ਘਰੇ ਜਾਣਾ ਵਾ ਤੇ ਫਿਰ ਸਿੱਧਾ ਅੰਮ੍ਰਿਤਸਰ ਤੇ ਫਿਰ ਵਰਕਿੰਗ, ਚੱਲ ਸੋ ਚੱਲ, ਕੰਮ, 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 ਕੰਮ। ਸਾਡਾ ਜੋਤ ਸਕੂਲ ਚੱਲਿਆ ਜੀ। ਜਾਣ ਨੂੰ ਦਿਲ ਕਰਨ ਦਿਆ ਸਕੂਲ? ਅੱਛਾ, ਕਿਆ ਬਾਤ ਹੈ। ਠੀਕ ਹੈ ਫਿਰ। ਜੋਧਵੀਰ ਤਿੰਨ, ਜੋਧਵੀਰ ਤਿੰਨ, ਚੱਲਾ ਸਕੂਲ, ਸਕੂਲ ਚੱਲਾ ਸਕੂਲ, दादू के साथ स्कूल चले आप। तुम्हें क्या हुआ है? ਜੋਧਵੀਰ ਤਿੰਨ। ਬਫੀ ਰਹਿ ਗਈ ਜੇ। ਆਏ ਓ ਤੇਰਾ ਜੀ, ਕਿਆ ਬਾਤ ਹੈ। ਸਵੇਰੇ ਸਵੇਰੇ ਆਲੂ ਵਾਲੀਆਂ ਡਈਆਂ ਹੀ ਪੱਕਣ। ਬਾਤ ਹੈ, ਆਪਣੇ ਵਰਗੀ ਲਾਈ ਉਹ ਲਾਲ ਲਾਲ ਜੀ। ਆਪੇ ਖਾ ਲਓ ਰੋਟੀ।
ਮੈਨੂੰ ਮੰਮਾ ਤਾਂ ਮੈਂ ਸੁਸੂ ਕਰਨਾ ਸੀ।
ਸ਼ੂਸ਼ੂ ਆਇਆ ਵਾ, ਚਲਾ ਫਿਰ। ਕੀ ਹੈ ਗੱਲ ਭਲਾ? ਰੁਮਾਲ ਆ। ਹੋਰ ਬਸ?
ਹਾਂ, ਬਸ।
ਠੀਕ ਆ। ਚੱਲ, ਚੱਲ, ਚੱਲ। ਚੱਲ, ਚੱਲ, ਚੱਲ।
ਬੜਾ ਰੈਡੀ ਸ਼ੈਡੀ ਹੋਇਆ ਏ। ਤੁਸੀਂ ਜਾਣਾ ਕਿਤੇ?
ਹਾਂ।
ਆਪਾਂ 5-10 ਮਿੰਟ ਦੇ ਵਿੱਚ ਹੁਣ ਰੈਡੀ ਹੋ ਜਾਣਾ, ਨਿਕਲਣਾ ਏ। ਹੁਣ ਆਪਾਂ ਨੂੰ ਕਾਹਲੀ ਬਹੁਤ ਪੈ ਗਈ ਆ। ਆਪਾਂ ਤੇ ਤਿਆਰ ਹੋ ਗਏ ਆ ਤੇ ਗੱਡੀ ਬਾਹਲੀ ਗੰਦੀ ਹੋਈ ਆ ਤੇ ਮੇਰਾ ਇਰਾਦਾ ਗੱਡੀ ਨੂੰ ਇਸ਼ਨਾਨ ਕਰਾ ਦਾਂ ਮਾੜਾ ਜਿਹਾ। ਵਾਹਵਾ ਹੀ ਬਿੱਠਾਂ ਬੁੱਠਾਂ ਲੱਗੀਆਂ ਇਹਦੇ ਵੀ। ਕੰਮ ਕਰਨਾ ਜਾ ਕੇ ਫਿਰ ਚੰਗਾ ਜਿਹਾ ਨਹੀਂ ਲੱਗਦਾ ਕੰਮ ਏਦਾਂ। ਵਧੀਆ ਚਲੋ ਹੁਣ ਧੁੱਪਾਂ ਧੱਪਾਂ ਜਿਹੀਆਂ ਲੱਗਣ ਡੀਆਂ, ਦਿਨ ਥੋੜ੍ਹੇ ਖੁੱਲ੍ਹੇ ਆ ਤੇ ਥੋੜ੍ਹੇ ਵਧੀਆ ਲੱਗ ਰਿਹਾ ਵਾ ਮੌਸਮ ਵੱਲ ਵੇਖ ਕੇ। ਗੱਡੀ ਗੁੱਡੀ ਧੋ ਲਈ ਆ ਸਾਰੀ, ਤਿਆਰੀ ਕਰ ਲਈ ਆ, ਸਮਾਨ ਹੀ ਰੱਖਣ ਵਾਲਾ ਤੇ ਹੁਣ ਕੱਪ ਕੁ ਦੁੱਧ ਪੀ ਲਈਏ ਤੇ ਫਿਰ ਚੱਲਦੇ ਆ। ਤੇ ਇਹ ਟਿੱਡੀ ਖਾਈ ਜਾਂਦੀ ਕੱਲੀ ਕੱਲੀ ਬਿਸਕਿਟ। ਜਾਵਾਂ ਗੁਰਨਵਾਜ ਮੈਂ? ਜਾਵਾਂ? ਠੀਕ। ਤੁਸੀਂ ਦਿਲ ਲਾ ਲੋਗੇ? ਨਹੀਂ ਲਾਓਗੇ? ਮੈਨੂੰ ਮਿਸ ਕਰੋਗੇ? Okay bye, love you. ਆਉਣਾ ਕਦੋਂ? ਓਕੇ। ਇਹ ਕੀ ਕਰਨ ਦੇ ਆ? ਗੰਦੀਆਂ ਹੋ ਜਾਣੀਆਂ ਤੇਰੀਆਂ। ਬਾਏ ਗੁਰਨਵਾਜ।
ਬਾਏ। ਹੈਲੋ ਗਾਇਸ, ਆਪਾਂ ਅੰਮੀ
ਬੋਲੋ, ਬੋਲੋ, ਬੋਲੋ।
ਆਪਾਂ ਅੰਮ੍ਰਿਤਸਰ ਦੇ ਬਾਅਦ ਮਿਲੇ। Bye bye.
ਆਂਦਾ ਆਪਾਂ ਅੰਮ੍ਰਿਤਸਰ ਚੱਲੇ ਆਂ, ਫੇਰ ਮਿਲਾਂਗੇ, ਬਾਏ ਬਾਏ।
ਤੇ ਮਾਮੂ ਤਾਰ।
ਇਹ ਬੜਾ ਸ਼ਰੀਫ ਪੁੱਤ ਈ, ਬਹੁਤ ਜ਼ਿਆਦਾ। ਚੱਲ ਠੀਕ ਹੈ ਫਿਰ।
Bye.
Bye guys. Okay Gurnawaz.
Bye.
Bye bye.
ਬਸ।
ਆਪਾਂ ਜਾਂਦੇ ਹਾਂ ਜੀ ਕੈਰੋਂ ਤੋਂ ਆਪਣੇ ਪਿੰਡ ਨੂੰ। ਤੇ
ਹੈਲੋ ਗਾਇਸ, ਸਬਸਕ੍ਰਾਈਬ ਕਰ ਦੇਣਾ ਬਾਈ ਕੇ ਚੈਨਲ ਕੋ। ਸਬਸਕ੍ਰਾਈਬ ਕਰਨਾ ਵੀਰ ਦੇ ਚੈਨਲ ਨੂੰ।
ਵੀਰ ਦੇ ਚੈਨਲ ਨੂੰ।
ਠੀਕ ਆ ਵੀਰ ਜੀ। ਵੀਰ ਨੂੰ ਬਹੁਤ ਪਿਆਰ ਦਿਓ, ਲਾਈਕ ਵੀ ਕਰ ਦਿਓ ਨਾਲ।
ਕਿਆ ਬਾਤ ਆ।
ਕਮੈਂਟ।
ਬੱਚੇ ਮਿਲ ਗਏ ਤੇ ਹੱਥ ਦੇਈ ਜਾਂਦੇ, ਮੈਂ ਚੱਲ ਬਹਿ ਜਾਓ ਤੁਸੀਂ ਵੀ, ਲੈ ਜਾਂਦੇ ਗਾਂਹ ਤੱਕ।
ਠੀਕ।
ਮੈਂ ਵੀ ਹੈਗਾ ਯਾਰ।
ਆ ਜਾਓ, ਆ ਜਾਓ ਬਾਈ, ਕਿਹੜੇ ਹੈਗੇ ਜੀ?
ਅਸੀਂ ਵੀ ਵੀਰ ਜੀ ਆ ਗਏ। ਵੀਰ ਨੂੰ ਸਬਸਕ੍ਰਾਈਬ ਕਰਨਾ ਜੇ।
ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ।
ਤੁਸੀਂ ਵੀ ਕਰਿਓ ਨਾ ਘਰ ਜਾ ਕੇ।
ਮੈਂ ਨਾ ਆ ਇੱਥੇ ਤੁਹਾਡੀ ਕੀ ਆ,
Mama the vlogger.
ਹਾਂਜੀ। ਪਰ ਜਿੰਨੇ ਜੇ ਕਰਨਾ ਜੇ ਸਾਰਿਆਂ ਨੇ। ਵੀਰ ਨੇ ਆਪਾਂ ਨੂੰ ਬਹਾਇਆ ਜੇ ਫਿਰ ਵੀ।
ਚੇਤੇ ਨਾਲ ਕਰਿਓ, ਫਿਰ ਤੁਹਾਡੀ ਵੀਡੀਓ ਆਉਣੀ ਜੇ।
ਠੀਕ ਆ, ਕਿੱਦਣ ਪਾਓਗੇ ਵੀਡੀਓ ਤੁਸੀਂ?
ਇਹ ਆਪਾਂ ਪਰਸੋਂ ਪਾਵਾਂਗੇ।
ਪਰਸੋਂ, ਠੀਕ।
ਪਰਸੋਂ, ਠੀਕ ਵੀਰ ਜੀ, ਪਰਸੋਂ ਵੇਖਾਂਗੇ। ਆ ਤਾਜ ਮੈਂ।
Bye bye.
Bye ਵੀਰ ਜੀ।
Bye bye.
Bye bye.
Like ਤੇ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਾਣਾ।
ਚਲੋ ਵੀਰ, ਸਬਸਕ੍ਰਾਈਬ ਕਰਨਾ ਵੀਰ ਨੂੰ, ਠੀਕ? Okay, bye
bye. ਵਾਰੀ ਵਾਰੀ ਸਿਰ ਆਓ ਨਾ।
ਲਾਈਕ ਸਬਸਕ੍ਰਾਈਬ
ਕਰਨਾ ਗੁੱਜਰ ਨੂੰ, ਕਰਨਾ ਗੁੱਜਰ।
ਠੀਕ ਹੈ ਜੀ, bye bye bye.
Bye ਵੀਰ ਜੀ।
Bye bye.
Like, share,
like subscribe ਕਰ ਦਿਓ ਵੀਰ ਨੂੰ ਬਾਕੀ ਬਹੁਤ।
ਤੁਸੀਂ ਵੀ ਕਰਿਓ ਨਾ ਸਾਰੇ ਜਾਣੇ।
ਹਾਂਜੀ ਹਾਂਜੀ।
ਓਕੇ, ਬਾਏ ਸਭ ਨੂੰ, ਬਾਏ ਬਾਏ ਬਾਏ। ਕਿਆ ਬਾਤ ਆ! ਇਦਾਂ ਹੀ ਫੈਨ ਫੋਲੋਇੰਗਸ ਵੱਧ ਜੇ ਨਾ, ਫਿਰ ਤੇ ਬਹੁਤ ਮਜ਼ਾ ਆਵੇ ਆਪਾਂ ਨੂੰ। ਹੈ ਬੱਚੇ ਖੁਸ਼ ਹੋ ਗਏ। ਮੈਂ ਆਈ ਜਾਂਦਾ ਸੀ ਤੇ ਮੈਨੂੰ ਕਹਿੰਦੇ, ਵੀਰ ਜੀ, ਉਹ ਸਾਹਮਣੇ ਪਿੰਡ ਜਾਣਾ, ਲੈ ਜਾਓ। ਮੈਂ ਚੱਲ ਭਰਾ ਬਹਿ ਜਾਓ, ਕੋਈ ਗੱਲ ਨਹੀਂ, ਮੈਨੂੰ ਕੀ ਹੈ। ਮੇਰਾ ਇਰਾਦਾ ਕਿ ਮੈਂ ਰੋਜ਼ ਦਿਹਾੜੀ ਸਕੂਲਾਂ ਦੇ ਬਾਹਰ ਜਾਇਆ ਕਰਾਂ ਤੇ ਬੱਚਿਆਂ ਨੂੰ ਬਹਾਇਆ ਕਰਾਂ, ਹੈਂ। ਫੇਰ ਤੇ ਇੱਕ ਦਿਨ ਦੇ ਵਿੱਚ ਹੀ ਮੇਰੇ ਹਿਸਾਬ ਨਾਲ 1000 ਹੋ ਜਾਣੇ ਆ। ਤੇ ਇਦਾਂ ਹੀ ਭਰ ਭਰ ਗੱਡੀਆਂ ਤੇ ਨਾਲੇ ਘਰੋਂ ਘਰੀ ਛੱਡ ਆਏ ਤੇ ਨਾਲੇ ਸਬਸਕ੍ਰਾਈਬ ਵੱਧ ਗਏ। ਹੈਗੀ ਗੱਲਬਾਤ। ਬੱਚੇ ਬਹੁਤ ਖੁਸ਼ ਹੋਏ। ਬੱਚਿਆਂ ਦੀ ਖੁਸ਼ੀ ਵੇਖ ਕੇ ਮੈਨੂੰ ਬਹੁਤ ਖੁਸ਼ੀ ਹੋਈ। ਆਪਣਾ ਪਾਰਸਲ ਜਾਣਾ ਸੀ ਤੇ ਉਹ ਜਵਾਨ ਪਿੰਡ ਤੇ ਦੇ ਕੇ ਨਹੀਂ ਗਿਆ, ਆਪਣੇ ਅਗਲੇ ਪਿੰਡ ਲੈ ਗਿਆ। ਤੇ ਹੁਣ ਮੈਂ ਉੱਥੇ ਆਇਆ ਪਾਰਸਲ ਫੜਨ। ਆਹ ਪਾਰਸਲ ਜਿਹਾ ਸੀ ਇੱਕ। ਇੱਥੇ ਮੈਂ ਵੇਖਣ ਦਿਆ, ਇੱਕ ਕਾਫੀ ਪੁਰਾਣੀ ਕੋਈ ਬਿਲਡਿੰਗ ਜੀ ਬਣੀ ਆ, ਪਤਾ ਨਹੀਂ ਕਿਹਦੀ ਆ। ਐਵੇਂ ਦੀਆਂ ਪੁਰਾਣੀਆਂ ਪੁਰਾਣੀਆਂ ਬਿਲਡਿੰਗਾਂ ਮੈਨੂੰ ਬਹੁਤ ਵਧੀਆ ਲੱਗਦੀਆਂ। 8.13 200। ਘਰੇ ਆ ਗਏ ਆ। ਥੋੜਾ ਟਾਈਮ ਰੋਕਾਂਗੇ ਇੱਥੇ, ਸਟੇ ਲਵਾਂਗੇ ਤੇ ਚਾਹ ਪਾਣੀ ਪੀ ਕੇ ਤੇ ਫਿਰ ਜਾਂਦੇ ਆ ਸ਼ਹਿਰ ਨੂੰ। ਪਾਣੀ ਵੀ ਆਉਣ ਵਾਲਾ, ਪਾਣੀ ਪੂਣੀ ਲਿਆ ਦਈਏ। ਥੋੜਾ ਬਹੁਤਾ ਸਮਾਨ ਛੱਡ ਗਏ ਸੀ ਭਾਜੀ ਹੁਣੀ ਇੱਥੇ, ਥੋੜਾ ਉਹਨਾਂ ਦਾ ਸਮਾਨ ਆ, ਥੋੜਾ ਘਰੇ ਸਬਜ਼ੀ ਭਾਜੀ ਆਉਣ ਵਾਲੀ ਸੀ, ਪਾਣੀ ਪੂਣੀ ਆਉਣ ਵਾਲਾ ਸੀ। ਮੈਂ ਚਲੋ ਫਿਰ ਘਰੇ ਗੇੜਾ ਮਾਰ ਹੀ ਲੈਂਦੇ ਆ। ਤੇ ਹੁਣ ਆਪਾਂ ਕੁਛ ਖਾ ਲਈਏ ਤੇ ਫਿਰ ਜਾਂਦੇ ਪਾਣੀ ਲੈਣ ਤੇ ਫਿਰ ਸਮਾਨ ਇਕੱਠਾ ਕਰਦੇ ਆ ਨੇ ਸ਼ਹਿਰ ਨੂੰ।
ਕਰੀ ਜਾਣਾ ਉਹ ਬੜੀ ਆ।
ਇਹ ਸਾਡੀ ਮੰਮੀ, ਪਿਆਰੀ ਪਿਆਰੀ, ਮਿੱਠੀ ਮਿੱਠੀ ਮੰਮੀ। ਹੁਣ ਚੰਗਾ ਨਾ, ਧੁੱਪ ਲੱਗਣੀ ਸ਼ੁਰੂ ਹੋ ਗਈ।
ਵਧੀਆ ਹੋ ਗਿਆ ਕਿ ਜੰਤਰਾ।
ਮਾਸਾ ਸਾਹ ਨਿਕਲਿਆ ਕਿਤੇ, ਫਿਰ ਦਿਨ ਲੱਗਣੇ ਸ਼ੁਰੂ ਹੋਏ ਤੇ ਥੋੜਾ ਜਿਹਾ ਲੱਗਾ ਕਿ ਨਹੀਂ।
ਤੇ ਰੋਲੇ ਖੜੇ ਹੀ ਹੋ ਗਏ ਹੁਣ ਤੇ।
ਹੋਰ ਕੀ ਆ, ਠੰਡ ਨਾਲ ਮਾਤੀ ਵੱਜ ਜਾਂਦੀ ਕਈ ਵਾਰੀ। ਆਪਾਂ ਹੁਣ ਭੱਜ ਕੇ ਸਕੂਟੀ ਜਾ ਕੇ ਪਾਣੀ ਲੈ ਆਈਏ ਤੇ ਹਨੇਰਾ ਹੋਈ ਜਾਂਦਾ, ਫਿਰ ਆਪਾਂ ਨਿਕਲਦੇ ਆਂ। ਪਾਪਾ ਪੌੜੀ ਬਣਾਈ ਜਾਂਦੇ ਆ, ਬਹੁਤ ਸੋਹਣੀ ਬਣਨ ਦੀ ਪੌੜੀ, ਸਟੈਪ ਸਟੂਪ ਬਹੁਤ ਵਧੀਆ ਬਣਦਾ ਹੈ।
ਗਾਈਜ਼, ਆਪਣੀ ਸਲਾਹ ਚੇਂਜ ਹੋ ਗਈ, 7 ਵੱਜ ਗਏ ਆ ਤੇ ਮੈਂ ਸੋਚਿਆ ਮੈਂ ਚੱਲ ਛੱਡ ਖੜਾ, ਹੁਣ ਅੱਜ ਦੀ ਰਾਤ ਆਪਾਂ ਇੱਥੇ ਰੁਕਦੇ ਆ ਤੇ ਸਵੇਰੇ ਚੱਲਾਂਗੇ ਘਰ ਨੂੰ, ਸੌਰੀ ਕੰਮ ਤੇ। ਤੇ ਬਾਕੀ ਘਰ ਆ ਕੇ ਤੇ ਮੇਰਾ ਦਿਲ ਹੀ ਨਹੀਂ ਕਰਦਾ ਹੁੰਦਾ ਜਾਣ ਨੂੰ, ਬਸ ਉਹੀ ਚੀਜ਼ ਲਾ ਲਓ, ਦਿਲ ਨਹੀਂ ਕੀਤਾ ਆਪਣਾ ਤੇ ਮੈਂ ਕਿਹਾ ਕੋਈ ਗੱਲ ਨਹੀਂ, ਸਵੇਰੇ ਚੱਲ ਜਾਂਗੇ। ਵੈਸੇ ਵੀ ਹੁਣ ਜਾ ਕੇ ਤਾਂ ਉੱਦਾਂ ਮੈਂ ਸੋਚਿਆ ਚੱਲ ਉੱਪਰ ਚਲਾਊਂਗਾ ਤੇ ਪਰ ਹੁਣ ਜਾ ਕੇ ਉੱਪਰ ਚੱਲਣੀ ਨਹੀਂ, ਸਵੇਰ ਦੇ ਵਲੌਗ ਦੀ ਵੀ ਐਡੀਟਿੰਗ ਕਰਨ ਵਾਲੀ ਪਈ ਆ। ਤੇ ਹੁਣ ਰਮਾਨ ਨਾਲ ਬਹਿੰਦੇ ਆ ਘਰੇ, ਪ੍ਰਸ਼ਾਦਾ ਪਾਣੀ ਛਕਦੇ ਆ ਤੇ ਵਲੌਗ ਇੱਕ ਤਿਆਰ ਕਰਕੇ ਤੇ ਫਿਰ ਸਵੇਰੇ ਚੱਲ ਜਾਂਗੇ। ਸਵੇਰੇ ਵੀ ਕੰਮ ਨਹੀਂ ਕੀਤਾ ਜਾਣਾ, ਸਵੇਰੇ ਵੀ ਆਪਾਂ ਨੂੰ ਥੋੜ੍ਹਾ ਜਿਹਾ ਘਰ ਦਾ ਹੀ ਕੋਈ ਕੰਮ ਆ, ਸਾਰੀ ਦਿਹਾੜੀ ਉੱਥੇ ਲੰਘ ਜਾਣੀ ਆ ਤੇ ਕੰਮ ਫਿਰ ਰਾਤ ਨੂੰ ਸ਼ੁਰੂ ਹੋਣਾ ਆਪਣਾ ਊਬਰ ਸ਼ੂਬਰ ਦਾ ਜੋ ਵੀ। ਪਾਪਾ ਨਾਲ ਦੁਕਾਨ 'ਚ ਸਮਾਨ ਸਮੂਨ ਰਖਾ ਦਾਂ, ਦੁਕਾਨ ਬੰਦ ਕਰਾ ਦਾਂ, ਫਿਰ ਬਹਿੰਦੇ ਆ ਰਜਾਈ 'ਚ। ਘਰੇ ਆਉਂਦਾ ਇਹੀ ਫਾਇਦਾ ਹੁੰਦਾ ਵਾ, ਘਰੇ ਆ ਜਾਓ ਨਾ ਤੇ ਮੰਮੀ ਵਾਰ-ਵਾਰ ਪੁੱਛੀ ਜਾਣਗੇ ਕੀ ਖਾਣਾ ਏ, ਕੀ ਲਿਆਵਾਂ, ਪੀਣਾ ਕੁਛ, ਦੁੱਧ ਪੀਏਗਾ, ਚਾਹ ਪੀਏਗਾ ਜਾਂ ਕੁਛ ਹੋਰ ਖਾਣਾ। ਇਹ ਘਰ ਵਰਗੀ ਮੌਜ ਬਾਹਰ ਨਹੀਂ ਕਿਤੇ ਲੱਭਦੀ, ਬਾਹਰ ਤੇ ਪਤਾ ਹੀ ਆ ਤੁਹਾਨੂੰ। ਪੂਰੇ ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਿਹਾ ਥਾਲ ਵਿੱਚ ਤਿੰਨ।
ਨਹੀਂ ਤਾਤੇ ਤੇ ਤੂੰ
ਆ ਕੱਟੀ ਦੀ ਨਾਲ ਟਾਹਣੀ ਜੀ
ਖਾਣੀ ਵਿੱਚ।
ਹੈ
ਇਹ ਕੀ ਆ?
ਖਾਣੀ ਵਿੱਚ ਖਾਈ ਦੀ ਆ।
ਖਾਈ ਦੀ ਆ?
ਖੁੰਬਾਂ ਨੇ?
ਹਾਂਜੀ, ਮਸ਼ਰੂਮ।
ਖੁੰਬਾਂ।
ਖੁੰਬਾ, ਹਾਂਜੀ ਹਾਂਜੀ, ਖੁੰਬਾ।
ਤੇ ਉਹ ਫੋਨ ਕਰ ਕਰ ਲੋਕੀ ਵੀ ਪੁੱਛਣ ਤੇ ਉਹ ਆਖਣ ਵੀ ਗੋਲੀ ਜਿਹੜੀ ਉਹ ਲੱਗ ਜਾਂਦੀ ਹੈ। ਇਹ ਛੱਡ ਦਿਓਗੇ, ਤੁਹਾਡਾ ਸਰੀਰ ਜਿਹੜਾ ਉਹ ਸਹੀ ਨਹੀਂ ਰਹੂਗਾ।
ਅੱਛਾ, ਇਹ ਹਿਸਾਬ ਨਾਲ ਮੈਂ ਤੇ ਚੀਨ ਮੀਨ ਕੱਟਤਾ ਸਾਰਾ।
ਆਹੋ, ਉਹ ਘੁਲ ਗਈਆਂ ਸਾਰੀਆਂ ਵਿੱਚ।
ਲੈ ਮੈਂ ਤਾਂ ਤੁਸੀਂ ਇਹਦੇ ਤੇ ਇੱਕ ਪੀਸ ਦੇ ਕੱਟਦੇ ਜੇ ਦੋ ਜਾਂ ਚਾਰ ਪੀਸ ਨਾ, ਮੈਂ ਤੇ 6 6 8 8 ਕਰਨ ਦਿਆਂ। ਓਏ ਮੈਂ ਦਿਆਂ ਸੀ ਮੰਮੀ ਨਾਲ ਰਸੋਈ 'ਚ ਕੰਮ ਕਰਾਉਣ, ਦੁਕਾਨ 'ਚ ਸਮਾਨ ਰੱਖ ਆਇਆ ਸੀ ਤੇ ਦੁਕਾਨ ਬੰਦ ਕਰ ਆਇਆ ਸੀ।
ਪਾ ਲਾ ਵਿੱਚ।
ਤੇ ਮੈਂ ਚਲੋ ਮੰਮੀ ਵਿਚਾਰੇ ਇਕੱਲੇ ਲੱਗੇ ਆ ਤੇ ਮੈਂ ਕਰਾ ਦਿੰਦਾ, ਘਰੇ ਕੋਈ ਵੀ ਨਹੀਂ ਹੈਗਾ ਅੱਜ। ਕਿਆ ਬਾਤ ਹੈ।
ਜਦ ਪਾ ਲਾ ਵਿੱਚ।
ਰੋਟੀ ਬਣ ਗਈ ਆ ਤੇ ਖਾ ਲਈਏ ਫਿਰ ਆਪਾਂ ਹੈ ਟਾਈਮ ਸਿਰ। ਹਾਂਜੀ ਗਾਇਜ਼, ਆਪਾਂ ਰੋਟੀ ਪਾਣੀ ਖਾ ਲਿਆ ਜੀ ਤੇ ਹੁਣ ਆਪਾਂ ਲੱਗੇ ਆ ਪੈਣ, ਨੀਂਦ ਬਹੁਤ ਆਈ ਜਾਂਦੀ ਆ। ਜੇ ਤੁਹਾਨੂੰ ਇਹ ਮੇਰਾ ਅੱਜ ਦਾ ਵਲੌਗ ਵਧੀਆ ਲੱਗਾ ਹੋਵੇ ਤੇ ਲਾਈਕ, ਕਮੈਂਟ ਐਂਡ ਸ਼ੇਅਰ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਜੀ ਆਪਾਂ ਨੈਕਸਟ ਵਲੌਗ ਦੇ ਨਾਲ। ਓਕੇ ਜੀ, ਧੰਨਵਾਦ ਤੁਹਾਡਾ ਸਭ ਦਾ।